ਇਹਦੇ ਬਾਰੇ ਕੈਂਪ ਉੱਚੀ ਬੋਲ ਮਾੜਾ ਜਿਹਾ।
ਅਸੀਂ
ਉੱਚੀ ਬੋਲ, ਕਹਿ ਬਹੁਤ ਚੰਗਾ ਲੱਗਿਆ ਵਾ, ਉੱਚੀ ਬੋਲ।
ਹਾਂ।
ਸਾਨੂੰ ਬਹੁਤ ਚੰਗਾ ਲੱਗਿਆ।
ਹਾਂ, ਤੇ ਜੋ ਸਿੱਖਿਆ ਉਹ ਵੀ ਦੱਸ ਦੇ, ਜੋ ਸਿੱਖਿਆ ਉਹ ਵੀ ਦੱਸ।
ਮੂੰਹ ਤੋਂ ਬਾਹਰ ਨਿਕਲਦੀ।
ਪਾਠ ਸਿੱਖੇ ਪ- ਪੰਜ ਬਾਣੀਆਂ ਦੇ,
ਹੂੰ।
ਵਾਹਿਗੁਰੂ।
ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ।
ਚੌਪਈ, ਆਨੰਦ ਸਾਹਿਬ।
ਮਹਾਰਨੀ ਆਉਣ ਲੱਗ ਗਈ?
ਹਾਂਜੀ।
ਆਉਣ ਲੱਗ ਗਈ। ਅੱਛਾ, ਆ ਮਹਾਰਨੀ ਦੀ ਪਹਿਲੀ ਲਾਈਨ ਸੁਣਾ। ਆ ਆ
ਸੁਣਾ ਆ ਆ
ਆੜੇ ਆੜਾ ਮੁਕਤਾ ਆ, ਆੜੇ ਕਨਾ ਆ,
ਨਾ
ਹਾਂ।
ਵਾਹਿਗੁਰੂ।
ਆੜੇ ਬਿਹਾਰੀ ਈ,
ਈੜੀ ਸਾਰੀ
ਈ
ਈੜੀ ਸਿਹਾਰੀ ਈ,
ਏ
ਏ ਈ
ਏ ਈ,
ਸਰੀ ਇਹ
ਏ
ਈੜੀ ਸਿਹਾਰੀ ਏ,
ਹਾਂ।
ਈ ਈ
ਈੜੀ ਬਿਹਾਰੀ ਈ, ਊੜੇ ਔਂਕੜੇ ਊ, ਓ, ਊੜੇ ਔਂਕੜੇ ਓ, ਊੜੇ ਊੜੇ ਡਰੈਂਕੜੇ ਊ,
ਈੜੀ ਏ। ਹਾਂ, ਊੜੇ ਔਂਕੜ। ਓ ਓ ਹੂੰ। ਡਰੈਕਟ ਊ। ਹਾਂ।
ਠੀਕ ਆ।
ਈੜੀ ਲਾ ਬਈ।
ਈੜੀ ਲਾਵਾਂ ਏ,
ਹਾਂ।
ਠੀਕ ਆ।
ਆੜੇ ਹੱਸਣਾ ਨਹੀਂ ਪੁੱਤ, ਆੜੇ ਤੇ ਲਾਈਆਂ ਐ।
ਐ,
ਐ।
ਅੱਗੇ ਊੜੇ ਹੋੜਾ।
ਓ,
ਓ।
ਆੜੇ ਕਨੌੜਾ।
ਓ।
ਹੋ,
ਆ
ਓ।
ਓ,
ਓ।
ਓ ਆ।
ਓ ਓ
ਓ ਓ ਓ,
ਸਮਝ ਗਏ? ਅੱਗੇ ਅੰਗ ਆੜੇ ਟਿੱਪੀ।
ਅੰਗ।
ਅੰਗ,
ਆੜੇ ਤੇ ਸੱਤ ਬਿੰਦੀ।
ਆ।
ਹਾਂ, ਹੁਣ ਆਰਨਾ ਕਿ ਮਾਰਨੀ ਉਹ ਹੁਣ ਚੇਤੇ ਕਰਨੀ ਕੀ ਤਰ੍ਹਾਂ ਖਾਣ ਪੀਣ ਕੀ ਖਾਣ ਨੂੰ ਮਿਲਿਆ ਉੱਥੇ?
ਉੱਥੇ ਜੋ ਰੋਜ਼ ਚੇਤੇ ਕਰਿਆ ਕਰੋ। ਅੱਛਾ,
ਜਿਹੜਾ ਲਿਖ ਕੇ ਦਿੱਤਾ ਉਹ ਚੇਤੇ ਕਰਿਆ ਕਰੋ।
ਖਾਣ ਪੀਣ ਨੂੰ ਕੀ ਮਿਲਿਆ?
ਉਹ ਲਿਖ ਕੇ ਦੇ ਦਿਓ।
ਹੈਂ, ਫਰੂਟ ਕਿਹੜਾ ਮਿਲਿਆ ਸੀ?
ਫਿਰ।
ਹਾਂ, ਕਿਹੜਾ ਫਰੂਟ ਸੀ ਗੋਲ ਗੋਲ, ਕਿਆ ਨਾਮ ਸੀ ਉਹਦਾ?
ਆਲੂ ਬੁਖਾਰੇ।
ਆਲੂ ਬੁਖਾਰੇ।
ਵਾਹ ਵਾਹ।
ਬੂਟੇ ਮਿਲੇ ਸੀ?
ਹਾਂਜੀ।
ਬੂਟੇ।
ਬੂਟੇ ਕਿਹੜੇ ਤੁਸੀਂ ਤੁਲਸੀ ਦੇ ਨਾ?
ਤੁਲਸੀ ਤੁਲਸੀ।
ਹਾਂਜੀ।
ਹੋਰ ਸਮੋਸੇ ਮਿਲੇ ਸੀ?
ਹਾਂਜੀ।
ਸੈਂਡਵਿਚ ਵੀ ਮਿਲੇ ਸੀ?
ਹਾਂਜੀ।
ਤੁਸੀਂ ਭੁੱਲ ਕੇ ਖਾ ਕੇ ਵੀ ਯਾਰ, ਤੁਸੀਂ ਖਾ ਕੇ ਭੁੱਲ ਗਏ ਯਾਰ।
ਸਾਰੇ ਯਾਦ ਹੈ।
ਹੈਂ, ਪਤਾ ਚੇਤੇ ਆ?
ਹਾਂਜੀ।
ਉਹਨੂੰ ਪੁ-
ਚਲੋ ਵਧੀਆ ਲੱਗਿਆ ਉੱਥੇ ਕੈਂਪ 'ਚ
ਹਾਂਜੀ।
ਗ-
ਦਿਲ ਲੱਗ ਗਿਆ ਸੀ?
ਹਾਂਜੀ।
ਤੁਹਾਨੂੰ ਕੌਣ ਲੈ ਕੇ ਜਾਂਦਾ ਸੀ?
ਬਾਬਾ ਜੀ ਗੁਰਦੇਵ ਸਿੰਘ।
ਕੌਣ ਨਾ ਕਿਆ ਨਾਂ ਉਹਨਾਂ ਦਾ?
ਗੁਰਦੇਵ ਸਿੰਘ ਬਾਬਾ ਜੀ।
ਕੌਣ ਤੇਰੇ ਕੀ ਲੱਗਦੇ ਆ? ਕਿਆ ਨਾਂ ਇਹਨਾਂ ਦਾ? ਦੱਸ ਦੱਸ।
ਬੋਲੀ ਜਾਂਦਾ ਪੁੱਤ,
ਗੁਰਦੇਵ
ਬੋਲ ਆਪਣੇ ਕਿ ਮੇਰੇ ਪਿਤਾ ਜੀ ਆ, ਦੱਸ।
ਪਿਤਾ ਜੀ।
ਉੱਚੀ ਬੋਲਣਾ ਫਿਰ ਸਾਨੂੰ ਕੀ ਪਤਾ।
ਉੱਚੀ ਬੋਲ ਕੇ ਦੱਸ, ਉਹਨਾਂ ਨੂੰ ਕੀ ਪਤਾ ਲੱਗਣਾ।
ਦੱਸੋ।
ਡੈਡੀ ਲਾਡੀ।
ਨਹੀਂ,
ਪਿਤਾ ਜੀ ਕਿਹਾ ਉੱਚੀ ਬੋਲ।
ਆਪਣੇ ਮੰਮੀ ਡੈਡੀ ਨਾਲ ਦੱਸੋ ਕੀ ਆ।
ਔਰ ਰਾਜਵਿੰਦਰ ਕੌਰ, ਗੁਰਦੇਵ ਸਿੰਘ।
ਹਾਂ, ਚਲੋ ਬਾਬਾ ਜੀ, ਤੁਸੀਂ ਦੱਸੋ ਕੈਂਪ ਬਾਰੇ, ਤੁਹਾਨੂੰ ਕਿਹੋ ਜਿਹਾ ਲੱਗਿਆ, ਤੁਸੀਂ ਕਿੰਨੇ ਦਿਨ ਗਏ, ਕੀ ਆਪਾਂ ਕਰ ਰਹੇ, ਕੀ ਕਮਾਈ ਆਪਣੀ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਕਿਰਪਾ ਕੀਤੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ, ਬੱਚਿਆਂ ਦੇ ਸਿਰ ਤੇ ਹੱਥ ਰੱਖਿਆ। ਬਾਬਾ ਸਤਨਾਮ ਜੀ ਨੇ ਉਪਰਾਲਾ ਕੀਤਾ, ਦਸ ਦਿਨ ਲਾਏ, ਗੁਰਬਾਣੀ ਸਿਖਾਈ, ਮਹਾਰਨੀ ਸਿਖਾਈ ਬੱਚਿਆਂ ਨੂੰ। ਸਾਧ ਸੰਗਤ ਐਸੇ ਉਪਰਾਲੇ ਹੁੰਦੇ ਰਹਿਣ ਤੇ ਬੱਚੇ ਗੁਰਸਿੱਖੀ ਨਾਲ ਜੁੜਦੇ ਰਹਿਣ, ਇਹੀ ਸਾਡੀ ਆਸ ਆ। ਅੱਗੇ ਵਾਸਤੇ ਵੀ ਬਾਬਾ ਜੀ ਸੰਗਤਾਂ ਨੂੰ ਜੋੜਦੇ ਰਹਿਣ। ਇਤਨੇ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਗੁਰਦੇਵ ਸਿੰਘ ਜੀ, ਤੁਸੀਂ ਤੁਸੀਂ ਜਾਂਦੇ ਰਹੇ ਤੁਸੀਂ ਜਾਂਦੇ ਰਹੇ ਤੁਸੀਂ ਕੀ ਮਹਿਸੂਸ ਕੀਤਾ ਉੱਥੇ ਜਾ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਧ ਸੰਗਤ ਜੀ, ਮੈਨੂੰ ਬਹੁਤ ਚੰਗਾ ਲੱਗਿਆ ਸਤਾਨ ਸਤਨਾਮ ਸਿੰਘ ਜੀ ਨੇ ਉਪਰਾਲਾ ਕਰਕੇ ਇਹ ਕੈਂਪ ਲਗਾਇਆ, ਬੱਚਿਆਂ ਨੂੰ ਗੁਰਮੁਖੀ ਸਿਖਾਈ ਅਤੇ ਗੁਰਬਾਣੀ ਦਾ ਪਾਠ ਸਿਖਾਇਆ।
ਮੈਨੂੰ ਬਹੁਤ ਹੀ ਚੰਗਾ ਲੱਗਿਆ। ਇਸ ਤਰ੍ਹਾਂ ਹੀ ਸਤਿਗੁਰੂ ਜੀ ਕਿਰਪਾ ਕਰਨ, ਸਤਨਾਮ ਸਿੰਘ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸ ਤਰ੍ਹਾਂ ਹੀ ਇਹ ਕੈਂਪ ਲਗਾਉਂਦੇ ਰਹਿਣ, ਬੱਚਿਆਂ ਨੂੰ ਸਿਖਾਉਂਦੇ ਰਹਿਣ ਤੇ ਚੜ੍ਹਦੀ ਕਲਾ ਸ- ਇਹਨਾਂ ਦੀ ਸਤਿਗੁਰੂ ਜੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਗਜਾਵੇ, ਫਤਿਹ ਪਾਵੇ, ਅਕਾਲ ਪੁਰਖ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਗੁਰਵਰਿ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਫਤਿਹ। ਵਾਹਿਗੁਰੂ।